ਪੱਕਣਗੀਆਂ ਅੰਬੀਆਂ ਤੇ ਪਾਵਾਂਗੇ ਮੁਰੱਬਾ, ਪੱਕਣਗੀਆਂ ਅੰਬੀਆਂ ਤੇ ਪਾਵਾਂਗੇ ਮੁਰੱਬਾ। ਜੇਠ ਚੱਲਾ ਨੌਕਰੀ, ਜਠਾਣੀ ਦਾ ਮੂੰਹ ਬੱਗਾ ਨੀ ਜਠਾਣੀਏ, ਥਾਲੀ ਵਿੱਚ ਭਬਕਾ ਵੱਜਾ ਨੀ ਜਠਾਣੀਏ, ਥਾਲੀ ਵਿੱਚ ਭਬਕਾ ਵੱਜਾ ਨੀ ਜਠਾਣੀਏ, ਹੁਣ ਭਬਕੇ ਦਾ ਪਤਾ ਲੱਗਾ ਨੀ ਜਠਾਣੀਏ, ਹੁਣ ਭਬਕੇ ਦਾ ਪਤਾ ਲੱਗਾ। ਚਿੱਟੇ ਚਿੱਟੇ ਚੌਲਾਂ ਦੀਆਂ ਚਿੱਟੀਆਂ ਨੇ ਪਿੰਨੀਆਂ, ਚਿੱਟੇ ਚਿੱਟੇ ਚੌਲਾਂ ਚਿੱਟੀਆਂ ਨੇ ਪਿੰਨੀਆਂ, ਛਾਵੇਂ ਬਹਿ ਕੇ ਖਾਵਾਂਗੇ ਨੀ ਚਿੱਤ ਕਰੂ ਮਕਲਾਬੇ ਜਾਵਾਂਗੇ ਨੀ ਚਿੱਤ ਕਰੂ ਮਕਲਾਬੇ ਜਾਵਾਂਗੇ। ਛੋਲਿਆਂ ਦਾ ਪਾਣੀ ਨੀ ਮੈਂ ਬੂਹੇ ਅੱਗੇ ਰੋੜ੍ਹਿਆ, ਛੋਲੇ ਪਾਣੀ ਨੀ ਮੈਂ ਬੂਹੇ ਅੱਗੇ ਰੋੜ੍ਹਿਆ। ਜਦੋਂ ਦਾ ਵਿਆਹਿਆ ਮੁੰਡਾ ਹੱਸ ਕੇ ਨਾ ਬੋਲਿਆ, ਜਦੋਂ ਦਾ ਵਿਆਹਿਆ ਮੁੰਡਾ ਹੱਸ ਕੇ ਨਾ ਬੋਲਿਆ। ਛੋਲਿਆਂ ਦਾ ਪਾਣੀ ਨੀ ਮੈਂ ਬੂਹੇ ਅੱਗੇ ਰੋੜ੍ਹਿਆ, ਛੋਲਿਆਂ ਦਾ ਪਾਣੀ ਨੀ ਮੈਂ ਬੂਹੇ ਅੱਗੇ ਰੋੜ੍ਹਿਆ। ਆਉਂਦਾ ਜਾਂਦਾ ਤਿਲਕ ਪਿਆ ਨੀ ਮੇਰਾ ਰੋਂਦੀ ਦਾ ਹਾਸਾ ਨਿਕਲ ਗਿਆ ਨੀ ਮੇਰਾ ਰੋਂਦੀ ਦਾ ਹਾਸਾ ਨਿਕਲ ਗਿਆ।